ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਰਾਹੀਂ ਗੱਲ ਕਰਨੀ ਹੈ ਕਿ ਜਿਨ੍ਹਾਂ ਨੂੰ ਵਾਰ-ਵਾਰ ਸੁਪਨੇ ਆਉਂਦੇ ਆ, ਦਰਮੇਸ਼ ਸੁਪਨਿਆਂ ਵਿੱਚ ਨਜ਼ਰ ਆਉਂਦਾ ਹੈ। ਦਰਮੇਸ਼ ਜਾਣੀ ਕਿ ਕਈਆਂ ਨੂੰ ਪਤਾ ਨਹੀਂ ਹੁੰਦਾ। ਸੋ ਵੈਸੇ ਕਾਫੀ ਹੱਦ ਤੱਕ ਪੀਰਾਂ ਫਕੀਰਾਂ ਦੀ ਜੋ ਸੇਵਾ ਕਰਦੇ ਆ ਉਹਨਾਂ ਨੂੰ ਪਤਾ ਵੀ ਹੈ, ਅਤੇ ਉਹਨਾਂ ਨੂੰ ਜੇਕਰ ਸੁਪਨੇ ਦੇ ਵਿੱਚ ਕੁੱਤੇ ਨਜ਼ਰ ਆਉਂਦੇ ਆ ਅਤੇ ਖਾਸ ਕਰਕੇ ਕਾਲਾ ਕੁੱਤਾ ਨਜ਼ਰ ਆਉਂਦਾ ਹੈ, ਤੇ ਕੀ ਕਰਮ ਕਰਨੇ ਚਾਹੀਦੇ ਆ? ਕਿਉਂਕਿ ਜੇਕਰ ਅਸੀਂ ਦਰਮੇਸ਼ ਦੀ ਸੇਵਾ ਕਰ ਲੈਂਦੇ ਹਾਂ, ਕੋਈ ਕਰਮ ਕਰਦੇ ਹਾਂ, ਤਾਂ ਉਹਦਾ ਲਾਭ ਬਹੁਤ ਮਿਲਦਾ, ਕਿਉਂਕਿ ਦਰਮੇਸ਼ ਨੂੰ ਹਮੇਸ਼ਾ ਹੀ ਵਫਾਦਾਰ ਮੰਨਿਆ ਗਿਆ ਹੈ। ਸੋ ਅੱਜ ਦੀ ਵੀਡੀਓ ਆਪਾਂ ਇਸ ਵਿਸ਼ੇ 'ਤੇ ਹੀ ਬਣਾਈ ਹੈ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਹੋ ਸਕੇ ਤਾਂ ਜੋ ਕਰਮ ਦੱਸਾਂਗੇ ਉਹ ਕਰਮ ਕਰਨ ਦੀ ਕੋਸ਼ਿਸ਼ ਕਰਨਾ, ਕਿਉਂਕਿ ਇਹ ਕਰਮ ਕਰੋਗੇ ਤੇ ਲਾਭ ਵੀ ਤੁਹਾਨੂੰ ਜ਼ਰੂਰ ਮਿਲੇਗਾ। ਸੋ ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਆਪਾਂ ਕੁਝ ਕਮੈਂਟਾਂ ਵੀ ਦੱਸ ਦਿੰਦੇ ਹਾਂ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਅਚਾਨਕ ਤੋਂ ਹੀ ਸੱਪ ਸਪੋਲੀਏ ਨਜ਼ਰ ਆਉਣੇ ਸ਼ੁਰੂ ਹੋ ਜਾਣਾ ਕੀ ਕਾਰਨ ਹੈ? ਸੋ ਦੇਖੋ, ਜੇਕਰ ਸੁਪਨੇ ਦੇ ਵਿੱਚ ਸੱਪ ਸਪੋਲੀਏ ਤੁਹਾਨੂੰ ਨਜ਼ਰ ਆਉਂਦੇ ਜਾਂ ਅਚਾਨਕ ਘਰ ਵਿੱਚ ਨਜ਼ਰ ਆਉਂਦਾ ਹੈ ਅਤੇ ਕੁਝ ਕਹਿੰਦਾ ਨਹੀਂ ਹੈ, ਤਾਂ ਫਿਰ ਕਦੇ ਵੀ ਘਬਰਾਓ ਨਾ, ਸੇਵਾ ਕਰੋ, ਪੀਰਾਂ ਫਕੀਰਾਂ ਦੀ ਸੇਵਾ ਕਰਦੇ ਜਾਓ ਅਤੇ ਐਤਵਾਰ ਦੇ ਦਿਨ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਉਹਨਾਂ ਦੇ ਨਾਮ ਦਾ ਦਿਆ ਕਰੋ, ਕਿਉਂਕਿ ਧਰਤੀ ਦਾ ਰਾਜਾ ਇੱਕ ਨਾਗ ਹੈ ਅਤੇ ਇਸ ਕਰਕੇ ਜਦੋਂ ਅਸੀਂ ਧਰਤੀ ਦੇ ਉੱਤੇ ਨਾਗ ਕੱਚੀ ਲੱਸੀ ਦਾ ਛਿੱਟਾ ਦਿੰਦੇ ਹਾਂ ਤਾਂ ਨਾਗ ਦੇਵਤਾ ਸ਼ਾਂਤ ਰਹਿੰਦੇ ਆ। ਸੋ ਸਿਰਫ ਉਹ ਹੋਰ ਕੁਝ ਨਹੀਂ ਮੰਗਦੇ ਹੈ, ਛੋਟਾ ਜਿਹਾ ਇਹ ਇੱਕ ਕਰਮ ਹੈ, ਜੇਕਰ ਹੋ ਸਕਦਾ ਤਾਂ ਜ਼ਰੂਰ ਕਰਿਆ ਕਰੋ, ਕਰਨਾ ਹੀ ਚਾਹੀਦਾ ਹੈ। ਸੋ ਚੰਗਾ ਕਰਮ ਕਰਨ ਲੱਗੇ ਕਦੇ ਸੋਚ ਵਿਚਾਰ ਨਾ ਕਰੋ, ਕੋਈ ਔਖਾ ਕਰਮ ਨਹੀਂ ਹੈ। ਸੋ ਇਹਦੇ ਨਾਲ ਵੀ ਜ਼ਿੰਦਗੀ ਵਿੱਚ ਲਾਭ ਹੀ ਮਿਲਦਾ ਹੈ, ਕਿਰਪਾ ਰਹਿੰਦੀ ਹੈ। ਸੋ ਇਸ ਕਰਕੇ ਇਹ ਕਰਮ ਕਰਨਾ ਬਹੁਤ ਜ਼ਰੂਰੀ ਵੀ ਹੈ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਨੂਰ ਦੀਦੀ ਜੀ ਨਾਮ ਤਾਂ ਪਤਾ ਚੱਲ ਗਿਆ, ਪਰ ਆਪਣਾ ਦਰਬਾਰ ਵੀ ਦਿਖਾ ਦਿਓ। ਸੋ ਦੇਖੋ, ਜਦੋਂ ਮਾਲਕ ਨੇ ਚਾਹਿਆ ਉਦੋਂ ਆਪਾਂ ਇਹ ਵੀ ਇੱਕ ਕਰਮ ਜ਼ਰੂਰ ਕਰਾਂਗੇ ਜੀ। ਸੋ ਫਿਲਹਾਲ ਹਜੇ ਅਸੀਂ ਇਹ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਕਰ ਸਕਦੇ। ਸੋ ਆਪਣੇ ਬਾਰੇ ਵੀ ਦੱਸਾਂਗੇ, ਆਪਣਾ ਐਡਰੈਸ ਵੀ ਤੁਹਾਨੂੰ ਦਵਾਂਗੇ। ਸੋ ਬਾਕੀ ਇਸੇ ਤਰ੍ਹਾਂ ਤੁਸੀਂ ਚੈਨਲ ਦੇ ਨਾਲ ਜੁੜੇ ਰਹੋ, ਹਮੇਸ਼ਾ ਮਾਲਕ ਦੀ ਕਿਰਪਾ ਰਹੇ। ਚੰਗੀ ਗੱਲ ਹਮੇਸ਼ਾ ਹੀ ਸੁਣਨੀ ਚਾਹੀਦੀ ਹੈ, ਕਿਉਂਕਿ ਇਹਦੇ ਨਾਲ ਹੀ ਜ਼ਿੰਦਗੀ ਵਿੱਚ ਜਿਹੜਾ ਬਦਲਾਵ ਆਉਂਦਾ ਹੈ, ਜ਼ਿੰਦਗੀ ਨਿਖਰ ਜਾਂਦੀ ਹੈ। ਸੋ ਬੈਠਣੀ ਉੱਠਣੀ ਵਿੱਚ ਫਰਕ ਆ ਜਾਂਦਾ, ਦੇਖਣੀ ਪਰਖਣੀ ਵਿੱਚ ਫਰਕ ਆ ਜਾਂਦਾ ਹੈ। ਜਦੋਂ ਅਸੀਂ ਪਰਮਾਤਮਾ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੂੰ ਸੁਣਨ ਦੀ ਕੋਸ਼ਿਸ਼ ਕਰਦੇ ਹਾਂ, ਹੌਲੀ ਹੌਲੀ ਇੰਨਾ ਕੁ ਚੇਂਜ ਆਉਂਦਾ, ਸੁਧਾਰ ਆ ਜਾਂਦਾ, ਇਨਸਾਨ ਨੂੰ ਆਪ ਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਕੀ ਤੋਂ ਕੀ ਬਣ ਗਏ।
ਸੋ ਇਸ ਕਰਕੇ ਚੰਗੇ ਕਰਮ ਹਮੇਸ਼ਾ ਕਰੋ, ਕਿਉਂਕਿ ਇਹ ਜੋ ਸਮਾਂ ਹੈ ਇਹ ਨਦੀਆਂ ਦੀ ਤਰ੍ਹਾਂ ਸਾਡਾ ਵਹਿੰਦਾ ਜਾ ਰਿਹਾ। ਨਦੀਆਂ ਜਿਵੇਂ ਚੱਲਦੀਆਂ, ਇਵੇਂ ਹੀ ਸਾਡਾ ਸਮਾਂ ਜਿਹੜਾ ਬੀਤ ਰਿਹਾ ਹੈ। ਦਿਨ ਪੋ ਦਿਨ ਸਵਾਸ ਜਿਹੜੇ ਉਹ ਘਟਦੇ ਹੀ ਜਾ ਰਹੇ ਆ। ਜੇਕਰ ਇਸ ਸਵਾਸਾਂ ਨੂੰ ਅਸੀਂ ਚੰਗੇ ਪਾਸੇ ਲਾ ਲਈਏ ਤਾਂ ਬਹੁਤ ਹੀ ਵਧੀਆ ਗੱਲ ਹੈ। ਸੋ ਆਪ ਦੀ ਵੀ ਜ਼ਿੰਦਗੀ ਸਵਰਦੀ ਹੈ ਅਤੇ ਗਾਂਹ ਦਾ ਰਸਤਾ ਵੀ ਕਲੀਅਰ ਹੋ ਜਾਂਦਾ ਹੈ। ਸੋ ਇਸ ਕਰਕੇ ਇੱਥੇ ਇਹ ਕਵਾਂਗੇ ਕਿ ਚੰਗੇ ਕਰਮ ਕਰੋ ਅਤੇ ਪਰਮਾਤਮਾ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੂੰ ਸੁਣੋ। ਜਿੱਥੇ ਵੀ ਸਤਸੰਗ ਚੱਲਦਾ ਹੈ, ਜਿੱਥੇ ਵੀ ਪਰਮਾਤਮਾ ਦੀ ਗੱਲ ਹੁੰਦੀ ਹੈ, ਉੱਥੇ ਘੜੀ ਪਲ ਖੜ੍ਹ ਕੇ ਉਹ ਗੱਲ ਨੂੰ ਸੁਣਨਾ ਸਮਝਣਾ ਜ਼ਰੂਰ ਚਾਹੀਦਾ ਹੈ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਇੱਕ ਹੋਰ ਕਮੈਂਟ ਹੈ ਜੀ। ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਨੂਰ ਦੀਦੀ ਜੀ, ਤੁਸੀਂ ਸਾਡੇ ਕਮੈਂਟ ਦਾ ਜਵਾਬ ਨਹੀਂ ਦਿੰਦੇ। ਸੋ ਇੱਥੇ ਮਾਫੀ ਚਾਹੁੰਦੇ ਆ ਜੀ। ਸੋ ਇੱਥੇ ਇਹਨੇ ਨਾਲ ਦੀ ਨਾਲ ਇੱਕ ਹੋਰ ਕਮੈਂਟ ਕੀਤਾ ਹੈ, ਜਿਹਦੇ ਵਿੱਚ ਸਪੈਲਿੰਗ ਮਿਸਟੇਕ ਕਾਫੀ ਆ ਅਤੇ ਗੱਲ ਸਮਝ ਵਿੱਚ ਨਹੀਂ ਆਈ। ਸੋ ਦੁਬਾਰਾ ਤੋਂ ਤੁਸੀਂ ਮੈਸੇਜ ਕਰੋ ਅਤੇ ਗੱਲ ਜੋ ਆ ਸਮਝ ਵਿੱਚ ਆ ਸਕੇ, ਕਿਉਂਕਿ ਉੱਥੇ ਗੁਰੂ ਬਾਰੇ ਗੱਲ ਕੀਤੀ ਗਈ ਆ, ਪਰ ਕੁਝ ਮਿਸਟੇਕ ਕਾਰਨ ਗੱਲ ਜੋ ਹੈ ਉਹ ਸਮਝ ਵਿੱਚ ਨਹੀਂ ਆਈ ਜੀ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੈਨੂੰ ਸੁਪਨੇ ਦੇ ਵਿੱਚ ਪੀਰਾਂ ਦੀ ਫੋਟੋ ਨਜ਼ਰ ਆਉਂਦੀ ਆ, ਉਹਨਾਂ ਦਾ ਸਰੂਪ ਨਜ਼ਰ ਆਉਂਦਾ ਹੈ। ਸੋ ਬਹੁਤ ਵਧੀਆ ਗੱਲ ਹੈ। ਸੋ ਬਾਕੀ ਇੱਥੇ ਆਪਾਂ ਇੱਕ ਹੀ ਗੱਲ ਤੁਹਾਨੂੰ ਕਵਾਂਗੇ ਕਿ ਜਦੋਂ ਵੀ ਤੁਹਾਨੂੰ ਤੁਹਾਡੇ ਪੀਰ ਫਕੀਰ ਦੇ ਦਰਸ਼ਨ ਹੁੰਦੇ ਆ, ਉਦੋਂ ਇਸ ਗੱਲ ਨੂੰ ਤੁਸੀਂ ਗੁਪਤ ਹੀ ਰੱਖਿਆ ਕਰੋ ਤਾਂ ਬਹੁਤ ਚੰਗੀ ਗੱਲ ਹੈ ਜੀ। ਹਮੇਸ਼ਾ ਧਿਆਨ ਰੱਖੋ, ਕਿਉਂਕਿ ਜਿੰਨਾ ਅਸੀਂ ਗੁਪਤ ਰੱਖਾਂਗੇ ਇਹਨਾਂ ਗੱਲਾਂ ਨੂੰ, ਉਨੀ ਹੀ ਗੱਲ ਫਿਰ ਨਿਖਰਨੀ ਸ਼ੁਰੂ ਹੋ ਜਾਂਦੀ ਹੈ। ਜੇਕਰ ਰੌਲਾ ਪਾਵਾਂਗੇ ਤਾਂ ਉਹ ਕਿਰਪਾ ਉੱਥੇ ਹੀ ਰੁਕਣੀ ਸ਼ੁਰੂ ਹੋ ਜਾਂਦੀ ਹੈ। ਸੋ ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਰੱਖੋ ਜੀ। ਇੱਥੇ ਇੱਕ ਹੋਰ ਕਮੈਂਟ ਹੈ, ਸੋ ਮੰਡੀ ਗੋਬਿੰਦਗੜ੍ਹ ਤੋਂ। ਸੋ ਇਹ ਹਮੇਸ਼ਾ ਹੀ ਮੈਸੇਜ ਬਹੁਤ ਵਧੀਆ ਕਰਦੇ ਆ। ਸੋ ਇਹਨਾਂ ਨੇ ਮੈਸੇਜ ਵਿੱਚ ਲਿਖਿਆ ਹੈ ਕਿ ਬਹੁਤ ਹੀ ਖੂਬਸੂਰਤ ਆਵਾਜ਼ ਹੈ, ਸ਼ਬਦ ਵਧੀਆ ਲੱਗਾ, ਪਰਮਾਤਮਾ ਹਮੇਸ਼ਾ ਹੀ ਤੁਹਾਡੇ 'ਤੇ ਕਿਰਪਾ ਰੱਖੇ ਅਤੇ ਤੁਹਾਡੀ ਝੋਲੀ ਖੁਸ਼ੀਆਂ ਦੇ ਨਾਲ ਭਰ ਜਾਵੇ। ਸੋ ਪਰਮਾਤਮਾ ਤੁਹਾਡੀਆਂ ਵੀ ਝੋਲੀਆਂ ਖੁਸ਼ੀਆਂ ਦੇ ਨਾਲ ਭਰੇ ਅਤੇ ਇਸੇ ਤਰ੍ਹਾਂ ਕਿਰਪਾ ਪਰਮਾਤਮਾ ਬਣਾ ਕੇ ਰੱਖੇ। ਸੋ ਚੰਗੀਆਂ ਗੱਲਾਂ ਤੁਸੀਂ ਸੁਣਦੇ ਰਹੋ, ਚੰਗੇ ਪਾਸੇ ਆਪਣਾ ਧਿਆਨ ਲਗਾ ਕੇ ਰੱਖੋ। ਜਿੰਨਾ ਅਸੀਂ ਆਪਣਾ ਧਿਆਨ ਚੰਗੇ ਪਾਸੇ ਲਗਾਵਾਂਗੇ, ਉਨੀ ਹੀ ਕਿਰਪਾ ਪਰਮਾਤਮਾ ਦੀ ਇਸ ਮਨ 'ਤੇ ਅਤੇ ਤਨ 'ਤੇ ਹੁੰਦੀ ਹੈ। ਸੋ ਜੇਕਰ ਅਸੀਂ ਆਪਣੇ ਆਪ ਨੂੰ ਉਸ ਮੁਰਸ਼ਿਦ ਦੇ ਹਵਾਲੇ ਕਰ ਦਈਏ ਤਾਂ ਫਿਰ ਸਾਰੀ ਗਰੰਟੀ ਉਹ ਪਰਮਾਤਮਾ ਆਪ ਚੱਕ ਲੈਂਦਾ ਹੈ, ਚੰਗਾ ਮਾੜਾ ਉਹ ਆਪ ਦੇਖਦਾ ਹੈ। ਫਿਰ ਇਨਸਾਨ ਨੂੰ ਕਦੇ ਫਿਕਰ ਨਹੀਂ ਕਰਨਾ ਚਾਹੀਦਾ ਸਾਨੂੰ ਆਹ ਚਾਹੀਦਾ, ਸਾਨੂੰ ਆਹ ਚਾਹੀਦਾ। ਸੋ ਜੇਕਰ ਆਪਣਾ ਆਪ ਸੌਂਪਿਆ ਹੈ ਤਾਂ ਸੌਂਪਿਆ ਹੀ ਰਹਿਣ ਦਿਓ, ਕਿਉਂਕਿ ਪਰਮਾਤਮਾ ਤੁਹਾਡੇ ਲਈ ਚੰਗਾ ਹੀ ਫੈਸਲਾ ਲਵੇਗਾ, ਕਦੇ ਗਲਤ ਫੈਸਲਾ ਨਹੀਂ ਲਵੇਗਾ। ਜੋ ਚੰਗਾ ਹੋਵੇਗਾ ਤੁਹਾਡੇ ਲਈ, ਉਹੀ ਪਰਮਾਤਮਾ ਤੁਹਾਡੇ ਲਈ ਕਰੇਗਾ। ਕਦੇ ਵੀ ਤਾਨਾ ਮਿਹਣਾ ਨਾ ਮਾਰੋ ਕਿ ਸਾਡੇ ਨਾਲ ਪਰਮਾਤਮਾ ਨੇ ਇੱਦਾਂ ਕਿਉਂ ਕੀਤੀ, ਕਿਉਂਕਿ ਉਹ ਜਾਣਦਾ ਹੈ ਸਹੀ ਕੀ ਹੈ ਅਤੇ ਗਲਤ ਕੀ ਹੈ। ਸੋ ਹਮੇਸ਼ਾ ਹੀ ਦਿਲੋਂ ਪਿਆਰ ਬਣਾ ਕੇ ਆਪਣੇ ਪੀਰ ਨਾਲ ਰੱਖੋਗੇ ਤਾਂ ਵਿਸ਼ਵਾਸ ਰੱਖੋਗੇ, ਫਿਰ ਦੇਖੋਗੇ ਕਿ ਜ਼ਿੰਦਗੀ ਕਿਵੇਂ ਬਦਲਦੀ ਹੈ, ਕਿਵੇਂ ਜ਼ਿੰਦਗੀ ਵਿੱਚ ਨਿਖਾਰ ਆਉਂਦਾ ਹੈ। ਸੋ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਆ ਜੀ।
ਸੋ
ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਅਸੀਂ ਦੀਦੀ ਜੀ ਕਈ ਵਾਰ ਤੁਹਾਨੂੰ ਕਮੈਂਟ ਕੀਤਾ, ਤੁਸੀਂ ਜਵਾਬ ਨਹੀਂ ਦਿੱਤਾ, ਬਾਹਰ ਬਾਰੇ ਗੱਲ ਕੀਤੀ ਸੀ, ਤੇ ਗੜ੍ਹ ਸ਼ੰਕਰ ਤੋਂ ਇਹ ਰਹਿਣ ਵਾਲੇ, ਗੜ੍ਹ ਸ਼ੰਕਰ ਦੇ ਰਹਿਣ ਵਾਲੇ ਆ। ਤੇ ਸੋ ਆਪਾਂ ਦੇਖੋ ਮਾਫੀ ਚਾਹੁੰਦੇ ਆ ਜੀ, ਕਮੈਂਟ ਦਾ ਜਵਾਬ ਨਹੀਂ ਦੇ ਹੋਇਆ। ਤੁਸੀਂ ਦੁਬਾਰਾ ਤੋਂ ਕਮੈਂਟ ਕਰੋ, ਕਿਉਂਕਿ ਇੰਨੇ ਕਮੈਂਟਾਂ ਦੇ ਵਿੱਚ ਤੁਹਾਡਾ ਕਮੈਂਟ ਲੱਭਣਾ ਥੋੜ੍ਹਾ ਸਾਨੂੰ ਮੁਸ਼ਕਲ ਲੱਗੇਗਾ। ਸੋ ਬਾਕੀ ਤੁਸੀਂ ਖੁਦ ਚੈਨਲ 'ਤੇ ਜਾ ਕੇ ਚੈੱਕ ਕਰ ਸਕਦੇ ਆ, ਕਾਫੀਆਂ ਦੀਆਂ ਕਮੈਂਟਾਂ ਦੱਸਣ ਵਾਲੀਆਂ ਛੇ ਛੇ ਪੰਜ ਪੰਜ ਮਹੀਨੇ ਵੀ ਹੋ ਗਏ ਆ ਜਿਹੜੀਆਂ ਕਮੈਂਟਾਂ ਦੱਸਣ ਵਾਲੀਆਂ ਹਜੇ ਪਈਆਂ, ਕਿਉਂਕਿ ਵੀਡੀਓ ਦੇ ਵਿੱਚ ਦੋ ਤਿੰਨ ਚਾਰ ਕਮੈਂਟਾਂ ਹੀ ਦੱਸ ਹੁੰਦੀਆਂ, ਇਸ ਤੋਂ ਜ਼ਿਆਦਾ ਨਹੀਂ, ਵੀਡੀਓ ਵੱਡੀ ਹੋ ਜਾਂਦੀ ਹੈ ਇਸ ਕਰਕੇ। ਸੋ ਬਾਕੀ ਕਈ ਵਾਰ ਕਮੈਂਟ ਇੱਕ ਦੋ ਦਿਨ ਪਹਿਲਾਂ ਹੀ ਆਏ ਹੁੰਦੇ ਆ, ਉਹ ਛੇਤੀ ਦੱਸ ਹੋ ਜਾਂਦੇ, ਕਿਉਂਕਿ ਕਈ ਵਾਰੀ ਸਾਨੂੰ ਕਾਹਲੀ ਹੁੰਦੀ, ਅਸੀਂ ਕਾਹਲੀ ਕਾਹਲੀ ਦੇ ਵਿੱਚ ਵੀਡੀਓ ਬਣਾਉਂਦੇ ਆ ਤੇ ਜੋ ਕਮੈਂਟ ਸਾਹਮਣੇ ਆਉਂਦੀ ਆ ਉਹ ਬੋਲ ਦਈਦੀ ਆ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਸੋ ਅੱਜ ਦਾ ਜਿਵੇਂ ਆਪਾਂ ਜਾਣਦੇ ਕਿ ਵਿਸ਼ਾ ਹੈ ਕਿ ਸੁਪਨੇ ਦੇ ਵਿੱਚ ਵਾਰ-ਵਾਰ ਦਰਮੇਸ਼ ਦਾ ਦਿਸਣਾ, ਦਰਮੇਸ਼ ਹੈਲਪ ਕਰ ਰਿਹਾ ਆ, ਦਰਮੇਸ਼ ਤੁਹਾਡਾ ਸਾਥ ਦੇ ਰਿਹਾ ਆ, ਕੋਈ ਮੁਸ਼ਕਲ ਹੈ ਤੁਹਾਨੂੰ ਬਚਾ ਰਿਹਾ ਆ, ਕਿਉਂਕਿ ਜਦੋਂ ਪੀਰਾਂ ਦੀ ਸੇਵਾ ਕਰਦੇ ਆ ਤੇ ਸਭ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ। ਜੇਕਰ ਪੀਰਾਂ ਦੀ ਨਾਰਾਜ਼ਗੀ ਹੋਵੇ ਤਾਂ ਵੀ ਦਰਮੇਸ਼ ਥਰੂ ਤੁਹਾਨੂੰ ਕੋਈ ਨਾ ਕੋਈ ਇਸ਼ਾਰਾ ਜ਼ਰੂਰ ਮਿਲਦਾ ਹੋਵੇਗਾ, ਕਿਉਂਕਿ ਇੱਕ ਹੁੰਦਾ ਹੈ ਕਿ ਜਦੋਂ ਨਾਰਾਜ਼ਗੀ ਹੁੰਦੀ ਹੈ, ਜੇਕਰ ਸੁਪਨੇ ਵਿੱਚ ਦਰਮੇਸ਼ ਦਿਸਦਾ ਹੈ, ਪਿੱਛੇ ਭੱਜਦਾ ਹੈ, ਪਿੱਛੇ ਭੱਜਣ ਦਾ ਕਾਰਨ ਹੈ ਕਿ ਉਹ ਪੀਰ ਫਕੀਰ ਤੁਹਾਡਾ ਪਿੱਛਾ ਕਰਦੇ ਆ, ਕਿਉਂਕਿ ਪੀਰਾਂ ਦੇ ਨਾਲ ਬਾਬਾ ਭੈਰੋ ਜੀ ਚੱਲਦੇ ਆ, ਬਾਬਾ ਭੈਰੋ ਜੀ ਦੇ ਨਾਲ ਦਰਮੇਸ਼ ਚੱਲਦਾ ਹੈ। ਇਹ ਸਭ ਇੱਕ ਸੰਕੇਤ ਜਿਹੜਾ ਆ ਉਹ ਪਰਮਾਤਮਾ ਦੇ ਪੀਰਾਂ ਫਕੀਰਾਂ ਦੇ ਨਾਲ ਜੁੜਿਆ ਹੋਇਆ ਹੁੰਦਾ ਹੈ। ਸੋ ਜੇਕਰ ਮਗਰ ਭੱਜਣ ਦੀ ਗੱਲ ਕਰੀਏ ਵੀ ਕੁਛ ਕਹਿੰਦਾ ਵੀ ਨਹੀਂ ਪਰ ਮਗਰ ਭੱਜ ਰਿਹਾ ਆ, ਤੇ ਉਹ ਜੋ ਅਸੀਂ ਕਰਮ ਪਹਿਲਾਂ ਇੱਕ ਦੋ ਵਾਰ ਹੀ ਭਾਵੇਂ ਕਰ ਲਿਆ ਹੋਵੇ, ਕਿਸੇ ਦੇ ਮਗਰ ਲੱਗ ਕੇ ਮੂੰਹ ਦੇ ਵਿੱਚੋਂ ਕਹਿ ਦਿੱਤਾ ਹੋਵੇ ਕਿ ਸਾਡਾ ਕੰਮ ਬਣ ਜਾਵੇ, ਅਸੀਂ ਆਹ ਕਰਮ ਕਰਾਂਗੇ, ਤਾਂ ਵੀ ਫਿਰ ਉਹ ਫੱਕਰ ਫਕੀਰ ਪਿੱਛਾ ਕਰਦੇ ਆ। ਤੇ ਦੂਸਰੀ ਗੱਲ ਇੱਥੇ ਗੱਲ ਕਰਾਂਗੇ ਕਿ ਜੇਕਰ ਸੁਪਨੇ ਦੇ ਵਿੱਚ ਨੁਕਸਾਨ ਪਹੁੰਚਾਉਂਦਾ ਹੈ ਤਾਂ ਨਾਰਾਜ਼ਗੀ ਹੈ ਉਹਨਾਂ ਦੀ। ਜੇਕਰ ਉੱਥੇ ਗੱਲ ਕਰੀਏ ਕਿ ਸੁਪਨੇ ਦੇ ਵਿੱਚ ਤੁਹਾਡੀ ਹੈਲਪ ਕਰ ਰਿਹਾ, ਤੁਹਾਡੀ ਮਦਦ ਕਰਦਾ ਹੈ, ਕੁਝ ਕਹਿੰਦਾ ਨਹੀਂ, ਤੁਹਾਨੂੰ ਮੁਸ਼ਕਲ ਤੋਂ ਕਿਸੇ ਤੋਂ ਬਚਾ ਰਿਹਾ ਹੈ, ਤਾਂ ਉੱਥੇ ਹੈ ਕਿ ਉਹ ਮਾਲਕ ਤੁਹਾਡੀ ਸੇਵਾ ਤੋਂ ਖੁਸ਼ ਹੈ, ਕਿਰਪਾ ਹੈ ਉਹਨਾਂ ਦੀ, ਉਹ ਤੁਹਾਡੇ ਨਾਲ ਹੈ ਤੇ ਤੁਹਾਡੀ ਹੈਲਪ ਕਰ ਰਹੇ ਆ। ਸੋ ਜਦੋਂ ਵੀ ਅਸੀਂ ਪਰਮਾਤਮਾ ਦਾ ਲੜ ਫੜਦੇ, ਚਾਹੇ ਕਿਸੇ ਵੀ ਧਰਮ 'ਚ ਹੋਈਏ, ਜਦੋਂ ਇਹ ਸੇਵਾ ਕਰਨੀ ਸ਼ੁਰੂ ਕਰ ਦਿੰਦੇ, ਕਿਰਪਾ ਤਾਂ ਉਹਨਾਂ ਦੀ ਰਹਿੰਦੀ ਹੈ, ਸਿਰਫ ਅਸੀਂ ਪਹਿਚਾਣ ਨਹੀਂ ਪਾਉਂਦੇ ਇਹਨਾਂ ਗੱਲਾਂ ਨੂੰ, ਸਮਝ ਨਹੀਂ ਪਾਉਂਦਾ ਇਨਸਾਨ। ਸੋ ਸਮਝਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ। ਸੋ ਹੁਣ ਇੱਥੇ ਆਪਾਂ ਇੱਕ ਕਰਮ ਦੱਸ ਦਿੰਦੇ ਹਾਂ ਜੀ। ਸੋ ਕਰਮ ਕੀ ਕਰਨਾ ਹੈ, ਇੱਕ ਡਬਲ ਰੋਟੀ ਲੈਣੀ ਹੈ, ਉਹਦੇ ਗੱਭੇ ਥੋੜ੍ਹਾ ਜਿਹਾ ਖੱਡਾ ਬਣਾਉਣਾ ਹੈ, ਜਾਣੀ ਕਿ ਥੋੜ੍ਹੀ ਜਿਹੀ ਗੱਭਿਓਂ ਡਬਲ ਰੋਟੀ ਨੂੰ ਤੋੜਨਾ ਹੈ, ਉਹਦੇ ਵਿੱਚ ਡੂੰਘ ਪਾਉਣਾ ਆ ਤੇ ਉਹਦੇ ਵਿੱਚ ਤੁਸੀਂ ਖੰਡ ਪਾ ਕੇ ਥੋੜ੍ਹਾ ਦੁੱਧ ਪਾਉਣਾ ਤੇ ਕਾਲੇ ਦਰਮੇਸ਼ ਨੂੰ ਇਹ ਡਬਲ ਰੋਟੀ ਜੇਕਰ ਤੁਸੀਂ ਪਾਉਂਦੇ ਹੋ ਤਾਂ ਜ਼ਿੰਦਗੀ ਵਿੱਚ ਇੰਨਾ ਨਿਖਾਰ ਆਵੇਗਾ। ਜੇਕਰ ਵਿਸ਼ਵਾਸ ਰੱਖ ਕੇ ਕਰਮ ਕਰੋਗੇ, ਜੋ ਵੀ ਤੰਗੀ ਪਰੇਸ਼ਾਨੀ ਹੈ ਉਹ ਪਰੇਸ਼ਾਨੀ ਦਾ ਹੱਲ ਹੋਣਾ ਸ਼ੁਰੂ ਹੋ ਜਾਵੇਗਾ, ਜੇਕਰ ਤੁਸੀਂ ਸਵਾ ਮਹੀਨਾ ਇਹ ਕਰਮ ਕਰ ਲੈਂਦੇ ਹੋ। ਜੇਕਰ ਹਰ ਰੋਜ਼ ਤੁਸੀਂ ਇਹ ਕਰਮ ਨਹੀਂ ਕਰ ਸਕਦੇ, ਜੋ ਘਰ ਵਿੱਚ ਡੋਗ ਹੈ ਉਹਦੇ 'ਤੇ ਨਹੀਂ ਕਰਨਾ, ਜੋ ਬਾਹਰ ਹੈ ਉਹਦੇ 'ਤੇ ਇਹ ਕਰਮ ਕਰਨਾ ਹੈ। ਤੇ ਜੇਕਰ ਤੁਸੀਂ ਹਰ ਰੋਜ਼ ਨਹੀਂ ਕਰ ਸਕਦੇ, ਸ਼ਨੀਵਾਰ ਦੇ ਸ਼ਨੀਵਾਰ ਕਰ ਸਕਦੇ ਆ, ਪੰਜ ਸ਼ਨੀਵਾਰ ਕਰ ਲਓ, ਉਹ ਵੀ ਸਵਾ ਮਹੀਨਾ ਹੀ ਬਣ ਜਾਂਦਾ ਹੈ।